ਨੂੰ ਆਖਿਆ ਸੀ ਵੀ ਜਦੋਂ ਇਸ ਸਾਲ ਸੇਲਬਰਾਹ ਦਾ ਮੇਲਾ ਆਊਗਾ ਤੇ ਆਪਾਂ ਤੇਰਾ ਵੱਡਾ ਮਾਣ ਕਰਾਂਗੇ। ਜੱਗੀ ਝੰਡਾ ਬੰਨਾ, ਹੈਰੀ ਭੁੱਲਰ, ਲੱਖਾ ਮੱਲੀ ਤੇ ਨਾਲ ਸਾਡੇ ਵੀਰ ਕੁਲਵੀਰ ਮੱਲੀ ਹੋਣੀ ਹੈ, ਕਾਲੇ ਹੋਣੀ ਸੰਧੂ ਵਾਲੇ ਹੈ ਔਰ ਕੇਵਲ ਭੁੱਲਰ ਹੋਣੀ ਹੈ ਔਰ ਬਲਜੀਤ ਹੋਣੀ ਸਾਡੇ ਵੀਰ ਸ੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਵਾਲੇ। ਅੱਜ ਮਹਾਨ ਕਬੱਡੀ ਖਿਡਾਰੀ ਕਹਿੰਦੇ ਮੌੜਾਂ ਵਾਲੇ ਭਲਵਾਨ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਥਾਰ ਗੱਡੀ ਦੀਆਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਸਤਿਕਾਰ ਇਸ ਨੌਜਵਾਨ ਦਾ ਹੋਇਆ ਜਿਹੜਾ ਅਠਾਰਾਂ ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਦਾ ਆ ਰਿਹਾ। ਨੰਬਰਦਾਰਾ, ਤੈਨੂੰ ਮੁਬਾਰਕਬਾਦ ਆ, ਅੱਜ ਤੇਰੇ ਯਾਰ ਦਾ ਸਨਮਾਨ ਹੈ। ਰੇਸ਼ਮਾ ਤੁਹਾਡਾ ਬਹੁਤ ਪਿਆਰ ਕਰਦਾ ਏ ਮੌੜਾਂ ਵਾਲਾ ਭਲਵਾਨ, ਕਹਿੰਦਾ ਵੀ ਮੇਰੇ ਛੋਟੇ ਭਰਾ ਨੇ। ਭਲਵਾਨ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਅੱਜ ਦੇ ਵੱਡੇ ਸਨਮਾਨ ਦੀ। ਸੰਗਮ ਜੀ ਸਾਡੇ ਵੀਰ ਨੇ, ਅੰਗਦ ਹੋਣੀ ਪੁੱਜੇ ਹੋਏ ਨੇ, ਸਤਿਕਾਰ ਸਾਰਿਆਂ ਦਾ।
ਹੈਲੋ ਬਾਈ ਜੀ, ਆਹ ਕਿਸੇ ਕੋਲੇ ਮੋਟਰਸਾਈਕਲ ਦੀ ਚਾਬੀ ਆਪਣੇ ਕਲੱਬ ਮੈਂਬਰ ਕੋਲੇ, ਉਹ ਦਿਓ ਯਾਰ, ਕਿਸੇ ਕੋਲੇ ਵੀ ਆ, ਉਹਨਾਂ ਨੇ ਸਨਮਾਨ।
ਉਹ ਮੇਰੇ ਪੰਜਾਬੀ ਵੀਰੋ, ਆਹ ਟੂਰਨਾਮੈਂਟ ਨੇ ਨਾਰਮਲ ਪਰਿਵਾਰਾਂ ਦੇ ਮੁੰਡਿਆਂ ਨੂੰ ਵੱਡੇ ਵੱਡੇ ਸਟਾਰ ਬਣਾਇਆ, ਇਹ ਖੇਡ ਕਬੱਡੀ ਕਰਕੇ ਹੈ। ਅੱਜ ਮੌੜਾਂ ਵਾਲੇ ਭਲਵਾਨ ਦਾ ਅਠਾਰਾਂ ਸਾਲਾਂ ਬਾਅਦ ਕਹਿੰਦੇ ਪਹਿਲਾਂ ਯੂਨਾਈਟਿਡ ਕਬੱਡੀ ਫੈਡਰੇਸ਼ਨ ਨੇ ਸ਼੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਬੈਲਜੀਅਮ ਨੇ ਮੁੱਲ ਪਾਇਆ ਔਰ ਯੂਰਪ ਬੁਲਾ ਕੇ ਅੱਜ ਸੇਲਬਰਾਹ ਦੇ ਮੇਲੇ ਤੇ ਝੰਡਾ ਬੰਨੇ ਵਾਲਾ ਜੱਗੀ, ਜਿਹੜਾ ਪਹਿਲਾਂ ਇਲਾਕੇ ਦੇ ਖਿਡਾਰੀਆਂ ਦਾ ਮਾਣ ਕਰਦਾ ਰਿਹਾ, ਔਰ ਅੱਜ ਉਸ ਨੌਜਵਾਨ ਨੇ ਵੱਡੇ ਪੱਧਰ ਤੇ ਮਾਣ ਥਾਰ ਗੱਡੀ ਦੇ ਨਾਲ ਕੀਤਾ ਹੈ। ਮੌੜਾਂ ਵਾਲਾ ਭਲਵਾਨ ਜਿੱਥੋਂ ਦੀ ਵੀ ਜਾਂਦਾ, ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰਦੇ ਇਸ ਨੌਜਵਾਨ ਦੇ ਲਈ। ਬੜਾ ਵਧੀਆ ਖਿਡਾਰੀ ਤੇ ਬੜਾ ਵਧੀਆ ਇਨਸਾਨ। ਲੱਤ ਟੁੱਟ ਗਈ ਜੱਸਿਆ, ਜਦੋਂ ਲੱਤ ਟੁੱਟ ਜੇ ਨਾ ਬੰਦੇ ਦੀ ਤੇ ਫੇਰ ਉੱਠਿਆ ਨਹੀਂ ਜਾਂਦਾ ਹੁੰਦਾ ਗੁਰਪ੍ਰੀਤ। ਇਹ ਟੁੱਟੀ ਲੱਤ ਤੋਂ ਬਾਅਦ ਵੀ ਉੱਠਿਆ ਔਰ ਅੱਜ ਦਾ ਮਾਨ ਸਨਮਾਨ ਵੱਡੇ ਪੱਧਰ ਤੇ ਹੋਇਆ। ਤਾੜੀਆਂ ਮਾਰੋ, ਜਦੋਂ ਭਲਵਾਨ ਤਾੜੀਆਂ ਥਾਪੀਆਂ ਮਾਰਦਾ ਹੁੰਦਾ ਜਿੱਦਾਂ, ਉਵੇਂ ਜਦੋਂ ਤੁਸੀਂ ਤਾੜੀਆਂ ਮਾਰਦੇ ਹੋ, ਸਤਿਕਾਰ ਬਖਸ਼ਦੇ ਹੋ, ਤੇ ਆਪਾਂ ਸਤਿਕਾਰ ਬਖਸ਼ੀਏ। ਅਮਰੀਕ, ਦੋ ਸ਼ਬਦ ਬੋਲ ਇਸ ਨੌਜਵਾਨ ਦੇ ਲਈ।
ਜਿੰਨਾ ਵਧੀਆ ਪਲੇਅਰ ਹੈ, ਓਨਾ ਵਧੀਆ ਇਨਸਾਨ ਹੈ। ਜੱਗੀ, ਤੂੰ ਕੀ ਸ਼ੈ ਹੈ, ਉਹ ਰੁਪਿੰਦਰ ਨੇ ਦੱਸ ਦਿੱਤਾ ਹੈ, ਪਰ ਤੂੰ ਮੇਰੇ ਲਈ ਕੀ ਰੋਲ ਅਦਾ ਕੀਤਾ ਸੀਗਾ?